ਅੱਜ ਅਸੀਂ ਪਿੰਡ ਕਲੇਰਖੁਰ ਦੇ ਵਿੱਚ ਪਹੁੰਚੇ ਆ ਜਿੱਥੇ ਸਾਨੂੰ ਕੁਝ ਵਿਅਕਤੀਆਂ ਨੇ ਫੋਨ ਕੀਤਾ ਇੱਕ ਲਵਾਰਸ ਮੋਟਰਸਾਈਕਲ ਜਿਹੜਾ ਵਾ ਇੱਥੇ ਪਿਆ ਵਾ ਅਜਾ ਜਲਦ ਦੱਸੋ ਵੀ ਕਦੋਂ ਦਾ ਐ ਇਹਦੀ ਫੋਟੋ ਲੈ ਆਓ ਜਲ ਕੇ ਇਹ ਮੋਟਰਸਾਈਕਲ ਕਦੋਂ ਵੇਖਿਆ ਤੁਸੀਂ ਸਿਰੇ ਮਨੇਰੇ ਸਾਹਿਬ ਮਨੇਰੇ ਸਾਹਿਬ ਜਦੋਂ ਬਾਹਰ ਨੂੰ ਗਏ ਜੀ ਹਾਂਜੀ ਸਾਰੇ ਸਿਰੇ ਹਾਂਜੀ ਹਾਂਜੀ ਇਹ ਮਨੇਰੇ ਮੋਟਰਸਾਈਕਲ ਵੇਖਿਆ ਸਿਰੇ ਆਪਾਂ ਇਹ ਸਿਰੇ ਮਨੇਰੇ ਇਹਨਾਂ ਨੇ ਕੋਈ ਮੋਟਰਸਾਈਕਲ ਵੇਖਿਆ ਜਦੋਂ ਬਾਹਰ ਨੂੰ ਗਏ ਆ ਫਿਰ ਇਹਨਾਂ ਨੇ ਸਾਨੂੰ ਫੋਨ ਕੀਤਾ ਵਾ ਏਪੀ ਇੱਥੇ ਇੱਕ ਵਾਰਸ ਮੋਟਰਸਾਈਕਲ ਪਿਆ ਵਾ ਲਾਈ ਜਰਾ ਚੁੰਕੀ ਨਿਸ਼ਾਰੇ ਜਲਾ ਫੋਨ ਜਰਾ ਕਰਾ ਜਬੀਨੂ ਆ ਦੇ ਯਾਰ ਨੂੰ ਪਤਾ ਲੱਗਾ ਕਿ ਕੋਈ ਚੋਰੀ ਹੋਇਆ ਮੋਟਰਸਾਈਕਲ ਕੋਈ ਅਣਪਛਾਤੇ ਬੰਦੇ ਜਿਹੜੇ ਆ ਉਹ ਇੱਥੇ ਮੋਟਰਸਾਈਕਲ ਨੂੰ ਲਾ ਗਏ ਯਾਰ ਨੰਬਰੇ ਤਾਂ ਕਦਾਂ ਵੇਖੀ ਜਰਾ ਕ ਕਿਨਾਂ ਨੋਰ ਪੀਬੀ ਠਰਾ 02990 ਲਗਾ ਨੰਬਰ ਲੱਗ ਗਿਆ ਰਾਜਵੀਰ ਜੀ ਚੌਕੀ ਨਹੀਂ ਖੜਾ ਤੂੰ ਹਾਂ ਜੀ ਸਤ ਸਾਚੀ ਕਾਲ ਸਤ ਸਾਚੀ ਕਾਲ ਸਰ ਇੱਕ ਮੋਟਰਸਾਈਕਲ ਨਾ ਪਿੰਡ ਕਲੇਰ ਖੁਰਦੇ ਵਿੱਚ ਲਵਾਰਸ ਹਵਾ ਮਿਲਿਆ ਕੋਈ ਹੈਗਾ ਤੁਹਾਡੇ ਕੋਈ ਰਿਪੋਰਟ ਮਿਲੀ ਤੁਹਾਨੂੰ ਕੋਈ ਮੋਟਰਸਾਈਕਲ ਕਿਸੇ ਦਾ ਚੋਰੀ ਹੋਇਆ ਕੋਈ ਹਾਂ ਜੀ ਹਾਂ ਜੀ ਮੈਨੂੰ ਵੀ ਗੱਲ ਕਿੰਨਾ ਦਾ ਮੋਟਰਸਾਈਕਲ ਚੋਰੀ ਹੋਇਆ ਕੌਣ ਦੇ ਕੇ ਰਿਪੋਰਟ ਇਹ ਮੈਨਾਂ ਨੂੰ ਦੇਖ ਕੇ ਰੱਖਣਾ ਜੀ ਤੇ ਇਹ ਮੋਟਰਸਾਈਕਲ ਆਪਣੇ ਕੋਲ ਸਾਰੇ ਹੀ ਜਾ ਰਹੇ ਆਂ ਤੈਨੂੰ ਹੁਣ ਸੱਜਿਆ ਇਹ ਬੁਲਾਇਆ ਵੀਡੀਓ ਚੱਲ ਰਹੀ ਤੇ ਅੰਦਰ ਵਿੱਚ ਫੋਨ ਹੀ ਕਰਦੇ ਆਂ ਕੋਈ ਮੁਲਾਜ਼ਮ ਘੱਲੋ ਇਹਨੂੰ ਮੋਟਰਸਾਈਕਲ ਉੱਤੇ ਲੈ ਜਾਓ ਆਕੇ ਕਿੰਨੇ ਚਿਰ ਚ 20 ਮਿੰਟ ਅੱਧਾ ਘੰਟਾ ਨਹੀਂ ਅੱਧਾ ਨਹੀਂ 2 ਮੁਲਾਜ਼ਮ ਘੱਲੋ ਸਿਰਫ ਅਸੀਂ ਨਾ ਜਾਣਾ ਕਿਤੇ ਇੱਥੇ ਖੜੇ ਆਂ ਤੇ ਆ ਇਹ ਬਸ ਤੁਸੀਂ ਨਾ ਜਿੱਥੇ ਭੱਜਨ ਸੇ ਸਰਪੰਚ ਆ ਨਾ ਭੱਜਨ ਸਿੰਘ ਸਰਪੰਚ ਉਹਦੇ ਘਰ ਦੇ ਅਗਲੇ ਪਾਸੇ ਆਲ ਆਪਣਾ ਕੀ ਨਾਮ ਹੈ ਰਣਜੀਤ ਸਿੰਘ ਪੱਤਰਕਾਰ ਇੱਕ ਹੀ ਗਏ ਇਸ ਦਾ ਨੰਬਰ ਤਾਂ ਸੀਐਸਸੀ ਕੀ ਮਰਕੋ ਤੇ ਨਵਾਂ ਨੰਬਰ ਹਾਂ ਜੀ ਹਾਂ ਜੀ ਨਵੇਂ ਤੋਂ ਵੀ ਕੀਤਾ ਨਾ ਉੱਥੇ ਵੀਡੀਓ ਬਣ ਗਈ ਹੈ ਨਾ ਉਹ ਦੂਸਰੇ ਦੇ ਕੋਈ ਕੀਤਾ ਵਾ ਓਕੇ ਓਕੇ ਪੰਜ ਸੱਤਾ ਮਿੰਟਾਂ ਜੀ ਘੱਲ ਦੋ ਫਿਰ ਠੀਕ ਹੈ ਨੀ ਮੋਟਰਸਾਈਕਲ ਨੂੰ ਕਬਜ਼ੇ ਕਰੋ ਤੇ ਜਿਹੜਾ ਹੈਗਾ ਉਹਨੂੰ ਦੇ ਦਿਓ ਓਕੇ ਠੀਕ ਹੈ ਜੀ ਠੀਕ ਇਹ ਅਸੀਂ ਹਰ ਪਿੰਡ ਵਾਂ ਕਰ ਰਿਹਾ ਜਿਹੜਾ ਜਿਹੜਾ ਵੀਡੀਓ ਵੇਂਦਾ ਉਹ ਆਜ਼ਾਰ ਟੀਵੀ ਦੇ ਉੱਤੇ ਸਕਰੀਨ ਦੇ ਥੱਲੇ ਨੰਬਰ ਚੱਲ ਰਿਹਾ ਵਾ ਉਹਨਾਂ ਨੂੰ ਕੋਈ ਵੀ ਸ਼ਿਕਾਇਤ ਕਰ ਸਕਦਾ ਕੋਈ ਚੀਜ਼ ਲਵਾਰਸ ਮਿਲਦੀ ਆ ਤੇ ਉਹ ਸਕਰੀਨ ਦੇ ਥੱਲੇ ਨੰਬਰ ਚੱਲ ਰਿਹਾ ਵਾ ਉਹਨਾਂ ਨੂੰ ਫੋਨ ਕਰ ਸਕਦਾ ਆਜ਼ਾਰ ਟੀਵੀ ਤੇ ਚੈਨਲ ਤੇ ਆਪਰ ਉਸ ਤੋਂ ਮਲਾਜਮ ਨੂੰ ਫੋਨ ਕੀਤਾ ਜੋ ਪੁਲਿਸ ਮਲਾਜਮ ਮੌਕੇ ਤੇ ਪਹੁੰਚ ਚੁੱਕੇ ਨੇ ਕਿ ਉਹ ਮੋਟਰ ਲਵਾਸਾ ਉਹ ਇਹਨਾਂ ਦੇ ਇਹ ਹਵਾਲੇ ਕਰ ਰਹੇ ਆ ਆਓ ਚਲਿਏ ਸਤ ਸ੍ਰੀ ਅਕਾਲ ਹਾਂਜੀ ਇਹ ਸਾਰੇ ਮੋਟਰਸਾਈਕਲਾਂ ਅੱਜ ਨਹੀਂ ਪਬਲਿਕ ਰੋਤੀ ਆ ਹਾਂਜੀ ਇਹਨਾਂ ਸਵੇਰੇ ਸਾਨੂੰ ਫੋਨ ਕੀਤਾ ਵਾ ਠੀਕ ਹੈ ਜੀ ਕਿ ਮੋਟਰਸਾਈਕਲ ਲਵਾਸਾ ਗੱਦੇ ਨਾਲ ਲੋਕ ਦੱਸਣ ਤੂੰ ਹਾਂਜੀ ਅਸੀਂ ਮੌਕੇ ਤੇ ਆਏ ਆ ਅਸੀਂ ਤੁਹਾਨੂੰ ਫੋਨ ਕੀਤਾ ਠੀਕ ਹੈ ਜੀ ਇਹਦੇ ਬਾਰੇ ਕੀ ਕਹੋਗੇ ਤੁਸੀਂ ਲੈ ਚਲੇ ਜੇ ਇਹਦੇ ਬਾਰੇ ਦੇਵਾਂਗੇ ਵੀ ਇਹਦੀ ਕੱਲ ਕੰਪਲੇਂਟ ਹੋਈਗੀ ਠੀਕ ਹੈ ਜੀ ਨਤੀ 90 ਨੰਬਰ ਆ BB 18 ਕਿਆ ਇਹ ਕੱਲ ਮੁੰਡਾ ਇੱਕ ਸਿਮਾ ਵੇਚਣ ਆਇਆ ਹੈਗਾ ਇੱਥੇ ਜੀ ਤੇ ਜੋ ਕੀ ਇਥੋਂ ਕਲੇਰਾਂ ਤੋਂ ਚੋਰੀ ਹੋ ਗਿਆ ਹੈਗਾ ਮੋਟਰਸਾਈਕਲ ਜੀ ਤੇ ਕੋਈ ਨਹੀਂ ਜਿੰਨਾਂ ਨੇ ਚੋਰੀ ਕੀਤਾ ਵਾ ਉਹਨਾਂ ਦਾ ਵੀ ਵੇਖ ਰਹੇ ਆ ਕਿ ਕਿੰਨਾਂ ਨੇ ਕੀਤਾ ਵਾ ਬਿਲਕੁਲ ਠੀਕ ਹੈ ਜੀ ਇਹ ਢੰਗਾਈ ਦੇ ਨਾਲ ਜਾਂਚ ਕਰੀ ਗਾ ਦਿਓ ਅੱਗੇ ਤੋਂ ਕਿਸੇ ਗਰੀਬ ਦੇ ਨਾਲੇ ਕੰਮ ਨਾ ਹੋਵੇ ਠੀਕ ਹੈ ਜੀ ਇਹ ਪੁਲਿਸ ਦੇ ਮੁਲਾਜ਼ਮ ਆ ਚੁੱਕੇ ਆ ਹੁਣ ਅਸੀਂ ਮੋਟਰਸਾਈਕਲ ਜਿਹੜਾ ਇਹਨਾਂ ਦੇ ਹਵਾਲੇ ਕਰ ਰਹੇ ਆ ਇਹਦੀ ਪੁਨਸ਼ਨ ਕਰਕੇ ਇਹ ਅੱਗੇ ਜਿਹਦੇ ਮਾਲਕਾ ਦਾ ਉਹਨੂੰ ਸੌਂਪ ਦੇਣਗੇ ਠੀਕ ਹੈ ਸਰ ਜੀ ਓਕੇ ਜੀ